ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਪਹਿਲਾਂ ਤਾਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ Happy New Year ਭਾਈ, ਤੇ ਦੋ ਹਜ਼ਾਰ ਚੌਵੀ ਰੱਬ ਕਰੇ ਤੁਹਾਡੇ ਜਿੰਨੇ ਵੀ ਸੁਪਨੇ ਨੇ ਗਵਰਨਮੈਂਟ Job ਦੇ ਜਾਂ ਕਾਮਯਾਬ ਹੋਣ ਦੇ, ਉਹ ਸਾਰੇ ਪੂਰੇ ਹੋਣ ਤੇ ਤੁਹਾਡੀ ਹੈਲਥ ਤੇ ਤੁਹਾਡੇ ਘਰਦਿਆਂ ਦੀ, ਤੁਹਾਡੇ ਪਰਿਵਾਰ ਦੀ ਜੋ ਹੈਲਥ ਹੈ, ਉਹ ਰੱਬ ਵਧੀਆ ਰੱਖੇ ਭਾਈ, ਠੀਕ ਹੈ। ਤੇ ਦੋ ਹਜ਼ਾਰ ਚੌਵੀ ਤੁਹਾਡੇ ਲਈ ਖੁਸ਼ੀਆਂ ਦਾ ਸਾਲ ਹੋਣਾ ਚਾਹੀਦਾ ਹੈ। ਤੇ ਇਸੇ ਕਰਕੇ Pratap Academy ਵੱਲੋਂ ਬਈ ਪਹਿਲਾਂ ਤਾਂ ਤੁਹਾਨੂੰ ਦੱਸ ਦਿੰਦਾ ਹੈ, ਤੁਸੀਂ Pratap Academy ਨਾਲ ਜੁੜ ਸਕਦੇ ਹੋ ਐਤਕੀ ਸਾਲ। ਔਰ ਤੁਸੀਂ ਅਗਰ ਐਗਜ਼ਾਮ ਦੀ ਪ੍ਰਿਪਰੇਸ਼ਨ ਕਰਦੇ ਹੋ, ਗਵਰਨਮੈਂਟ ਐਗਜ਼ਾਮ, ਜਿਵੇਂ ਪੰਜਾਬ ਦੇ ਕੋਈ ਵੀ ਕੰਪੀਟੀਸ਼ਨ ਐਗਜ਼ਾਮ ਹੈ, ਚਾਹੇ ਉਹ Punjab Patwari ਦਾ ਹੈ, ਚਾਹੇ ਐਕਸਾਈਜ਼ ਦਾ ਹੈ, ਚਾਹੇ ਪੰਜਾਬ ਪੁਲਿਸ ਸਬ ਇੰਸਪੈਕਟਰ ਹੈ ਜਾਂ ਅਸਿਸਟੈਂਟ ਕਹਿ ਸਕਦੇ ਹੋ ਤੁਸੀਂ ਏਐਸਆਈ ਹੈ, ਜਾਂ ਤੁਸੀਂ ਕਹਿ ਸਕਦੇ ਹੋ ਹੈੱਡ ਕਾਂਸਟੇਬਲ ਹੈ, ਕਾਂਸਟੇਬਲ ਹੈ, ਜਾਂ ਆਉਣ ਵਾਲਾ ਵੀਡੀਓ ਜਿਹੜਾ ਰੀਓਪਨ ਹੋਣਾ ਉਹ ਐਗਜ਼ਾਮ ਹੈ, ਚਾਹੇ ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਹੈ, ਮਤਲਬ ਕੋਈ ਵੀ ਜੇ ਅਗਰ ਤੁਸੀਂ ਪੰਜਾਬ ਦੇ ਐਗਜ਼ਾਮ ਦੀ ਤਿਆਰੀ ਕਰਦੇ ਹੋ ਤਾਂ ਤੁਸੀਂ Pratap Academy ਨਾਲ ਜੁੜ ਸਕਦੇ ਹੋ ਔਰ ਆਪਣਾ ਜੋ ਡ੍ਰੀਮ ਹੈ ਉਹ ਫੁੱਲਫਿਲ ਕਰ ਸਕਦੇ ਹੋ, ਠੀਕ ਹੈ। ਤਾਂ ਇਹ ਨਵੇਂ ਸਾਲ ਦੇ ਮੌਕੇ ਤੇ Pratap Academy ਨਾਲ ਤੁਸੀਂ ਸ਼ੁਰੂਆਤ ਕਰੋ, ਠੀਕ ਹੈ। ਔਰ ਤੁਸੀਂ ਕਰਨਾ ਕੀ ਹੈ? ਸਭ ਤੋਂ ਪਹਿਲੀ ਗੱਲ ਤਾਂ ਨਿਊ ਇਅਰ ਦੇ ਇਸ ਆਫਰ ਤੇ Pratap Academy ਵੱਲੋਂ ਤੁਹਾਨੂੰ ਹਰੇਕ ਕੋਰਸਾਂ ਤੇ, ਮਤਲਬ ਜੋ ਮੇਨਲੀ ਜੋ ਮੇਨ ਕੋਰਸ ਨੇ ਹਨਾ, ਉਹਨਾਂ ਤੇ ਬੱਤੀ ਪਰਸੈਂਟ ਦਾ ਡਿਸਕਾਊਂਟ ਹੈ, ਠੀਕ ਹੈ। ਔਰ ਕਰਨਾ ਕੀ ਹੈ? ਸਭ ਤੋਂ ਅਗਰ ਤੁਸੀਂ ਨਵੇਂ ਸਟੂਡੈਂਟ ਹੋ, ਪਹਿਲੀ ਵਾਰ ਇਹਨੂੰ ਦੇਖ ਰਹੇ ਹੋ, ਤਾਂ Pratap Academy ਦਾ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰਿਓ ਭਾਈ, ਠੀਕ ਹੈ। ਔਰ ਇਹ ਦੋ ਅਕੈਡਮੀ ਦੇ ਨੰਬਰ ਹੈ, ਅਗਰ ਤੁਹਾਨੂੰ ਕੋਈ ਵੀ ਡਾਊਟ ਆਉਂਦਾ ਹੈ ਤਾਂ ਤੁਸੀਂ ਡਾਇਰੈਕਟ ਸਾਡੇ ਨਾਲ ਕੰਟੈਕਟ 'ਚ ਹੋ ਸਕਦੇ ਹੋ, ਡਾਇਰੈਕਟ ਮੇਰੇ ਨਾਲ ਤੁਹਾਡੀ ਗੱਲ ਹੋਏਗੀ ਅਗਰ ਤੁਹਾਨੂੰ ਕੋਈ ਵੀ ਡਾਊਟ ਆਉਂਦਾ ਹੈ, ਠੀਕ ਹੈ। ਔਰ ਜਿਹੜੇ ਬੱਚਿਆਂ ਕੋਲ Android phone ਹੈਗਾ, ਉਹਨਾਂ ਨੇ ਕਰਨਾ ਹੈ ਆਹ Pratap Academy exam ਕੀ ਕਲਾਸਿਸ ਦੇ ਨਾਮ ਤੋਂ ਐਪ ਡਾਊਨਲੋਡ ਕਰਨੀ ਹੈ। ਔਰ ਜਿਹੜੇ ਬੱਚਿਆਂ ਕੋਲੇ ਆਈਫੋਨ ਹੈਗਾ, ਉਹਨਾਂ ਨੇ ਮਾਈ ਇੰਸਟੀਚਿਊਟ ਦੇ ਨਾਮ ਤੋਂ ਐਪ ਡਾਊਨਲੋਡ ਕਰਨੀ ਹੈ, ਠੀਕ ਹੈ। ਜਦੋਂ ਤੁਸੀਂ ਔਰ ਆਹ O R G code ਹੈ ਉਹਦਾ P Y X I V, ਔਰ ਜਦੋਂ ਤੁਸੀਂ ਇਦਾਂ ਦਾ ਡਾਊਨਲੋਡ ਕਰ ਲਓਗੇ, ਫਿਰ ਆਂਦਾ ਹੈ ਭਾਈ ਤੁਹਾਡੇ ਡ੍ਰੀਮ ਬੈਚ, ਠੀਕ ਹੈ। ਇਨ ਇਹ ਸਾਰੇ ਬੈਚਾਂ 'ਚ ਤੁਸੀਂ ਐਵੇਂ ਦੇਖੋ, ਅਗਰ ਜੋ ਵੀ ਇਹਦੇ ਵਿੱਚ ਮਟੀਰੀਅਲ ਪਿਆ ਹੈ ਭਾਈ, ਮੈਂ ਤੁਹਾਨੂੰ ਕਹਿ ਸਕਦਾ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਪੀ ਟ੍ਰਿਪਲ ਐਸ ਵੀ ਤੁਹਾਡੇ ਘਰੇ ਆਪ ਆਊਗੀ ਅਪਾਇੰਟਮੈਂਟ ਲੈਟਰ ਦੇਣ, ਅਗਰ ਤੁਸੀਂ ਇਹਦੇ ਵਿੱਚ ਪਏ ਮਟੀਰੀਅਲ ਨੂੰ ਚੰਗੇ ਤਰੀਕੇ ਨਾਲ ਪੜ੍ਹ ਲੈਂਦੇ ਹੋ, ਚੰਗੇ ਤਰੀਕੇ ਨਾਲ ਜੋ ਕਲਾਸਾਂ ਕਰਾਈਆਂ ਉਹਨਾਂ ਦੀ ਰਿਵੀਜ਼ਨ ਕਰ ਲੈਂਦੇ ਹੋ, ਤਾਂ ਤੁਹਾਡਾ ਰੈਂਕ ਆਏਗਾ, ਠੀਕ ਹੈ। ਇਨ ਦਾ ਸੈਂਸ ਕਿ ਮਤਲਬ ਜਦੋਂ ਅਪਾਇੰਟਮੈਂਟ ਲੈਟਰ ਵੰਡੇ ਜਾਣਗੇ ਤਾਂ ਤੁਹਾਡਾ ਨਾਮ ਜ਼ਰੂਰ ਬੋਲਿਆ ਜਾਏਗਾ, ਇੰਨੀ ਮੈਂ ਗਾਰੰਟੀ ਦੇ ਸਕਦਾ ਹਾਂ। ਅਗਰ ਤੁਸੀਂ ਇਹਨਾਂ ਬੈਚਾਂ ਵਿੱਚ ਪਏ ਮਟੀਰੀਅਲਸ ਨੂੰ ਚੰਗੇ ਤਰੀਕੇ ਨਾਲ ਪੜ੍ਹ ਲਿਆ, ਜੋ ਇੱਕ ਇੱਕ ਗੱਲ ਅਸੀਂ ਸਮਝਾਈ ਹੈ ਉਹਨੂੰ ਚੰਗੇ ਤਰੀਕੇ ਨਾਲ ਪ੍ਰੈਕਟਿਸ ਦੇ ਵਿੱਚ ਲੈ ਆਏ, ਤਾਂ ਤੁਹਾਡਾ ਸਿਲੈਕਸ਼ਨ ਨਹੀਂ, ਰੈਂਕ ਆਏਗਾ, ਠੀਕ ਹੈ। ਹੁਣ ਸਾਡਾ ਸਪੈਸ਼ਲੀ ਜੋ ਇੱਕੋ ਹੀ ਬੈਚ ਚੱਲਦਾ ਹੈ ਹਰੇਕ ਐਗਜ਼ਾਮ ਲਈ, ਉਹ ਹੈ ਸਿਲੈਕਸ਼ਨ ਬੈਚ ਭਾਈ। ਇਹ ਸਿਲੈਕਸ਼ਨ ਬੈਚ ਦੇ ਵਿੱਚ ਹੈ ਕੀ ਹੈ, ਤਾਂ ਮੈਂ ਤੁਹਾਨੂੰ ਦੱਸਦਾ, ਇਹਦੇ ਵਿੱਚ ਕੰਪਲੀਟ ਵੀਡੀਓ ਕਲਾਸਿਸ ਨੇ ਸਾਰੀਆਂ, ਜਿਹਦੇ ਵਿੱਚ ਤੁਹਾਨੂੰ ਮੈਥ, Reasoning, ਠੀਕ ਹੈ, ਸਾਰੇ ਸਬਜੈਕਟ ਹੈ ਇਹਦੇ ਵਿੱਚ, ਠੀਕ ਹੈ, ਜੋ ਵੀ ਅਪਡੇਟ ਹੈਗੇ ਆ Maths, ਠੀਕ ਹੈ, Reasoning, ਜੀਕੇ ਦੇ ਸਾਰੇ ਸਬਜੈਕਟ, ਜਿਵੇਂ ਪੋਲਿਟੀ, ਹਿਸਟਰੀ, ਜੀਓਗ੍ਰਾਫੀ, ਇਕੋਨੋਮਿਕਸ, ਠੀਕ ਹੈ, ਸਾਇੰਸ, ਇਨਵਾਇਰਮੈਂਟ, Computer, ਇਹ ਸਾਰੇ ਸਬਜੈਕਟ ਤੁਹਾਨੂੰ ਕਰਾਏ ਜਾਣਗੇ ਔਰ ਵਿਦ ਪੀਡੀਐਫ ਪ੍ਰੋਵਾਈਡ ਹੁੰਦੇ ਆ। ਇਹਦੇ ਵਿੱਚ English ਦਾ ਸਬਜੈਕਟ ਹੈਗਾ, Punjabi paper A, Punjabi paper to, ਦੋਨੇ ਪੇਪਰ ਕਰਾਏ ਜਾਣਗੇ, ਠੀਕ ਹੈ। ਮਤਲਬ ਜੋ ਵੀ ਕੰਪਲੀਟ ਸਿਲੇਬਸ ਜੋ ਆਉਂਦਾ ਹੈ ਐਗਜ਼ਾਮ ਦੇ ਵਿੱਚ, ਉਹ ਤੁਹਾਨੂੰ ਕਰਾਇਆ ਜਾਂਦਾ ਹੈ। ਵਿਦ ਮਤਲਬ ਬੇਸਿਕ ਲੈਵਲ ਤੋਂ ਲੈ ਕੇ ਹਾਇਰ ਲੈਵਲ ਤੱਕ ਇਹ ਚੀਜ਼ਾਂ ਤੁਹਾਨੂੰ ਕਰਾਈਆਂ ਜਾਂਦੀਆਂ ਹੈ ਭਾਈ, ਠੀਕ ਹੈ। ਔਰ ਇਹਦੇ ਵਿੱਚ ਪ੍ਰਿੰਟੇਬਲ ਤੁਸੀਂ ਮਤਲਬ ਪੀਡੀਐਫ ਕਢਵਾ ਸਕਦੇ ਹੋ, ਜਿਵੇਂ ਫੋਨ ਦੇ ਵਿੱਚ ਪੜ੍ਹਨ ਦੀ ਲੋੜ ਨਹੀਂ ਹੈ, ਪੀਡੀਐਫ ਕਢਵਾਓ ਅਗਰ ਤੁਹਾਡੇ ਕੋਲੇ ਟਾਈਮ ਨਹੀਂ ਹੈ। ਨਹੀਂ, ਅਸੀਂ ਸਪੈਸ਼ਲੀ ਇਹਨੂੰ ਹੈਂਡ ਰਿਟਨ ਨੂੰ ਪ੍ਰੈਫਰ ਕਰਦੇ ਹਾਂ ਕਿ ਅਗਰ ਤੁਸੀਂ ਸਮਾਂ ਹੈਗਾ ਤੁਹਾਡੇ ਕੋਲੇ ਤਾਂ ਹੱਥ ਨਾਲ ਨੋਟਸ ਬਣਾਓ, ਠੀਕ ਹੈ। ਇਹ ਬੈਚ ਹੈਗਾ ਆਪਣਾ, ਅਠਾਰਾਂ ਮਹੀਨੇ ਦੀ ਇਹਦੀ ਵੈਲਿਡਿਟੀ ਹੈਗੀ ਹੈ, ਪਹਿਲਾਂ ਦੱਸਦਾ ਹੈ, ਠੀਕ ਹੈ। ਅਠਾਰਾਂ ਮਹੀਨੇ ਦੀ ਇਹਦੀ ਵੈਲਿਡਿਟੀ ਹੈ ਭਾਈ। ਔਰ ਇਹ ਬੈਚ ਪੈਂਦਾ ਸੀਗਾ ਆਪਾਂ ਨੂੰ ਪੰਤਾਲੀ ਸੌ ਰੁਪਏ ਦਾ, ਲੇਕਿਨ ਜਦੋਂ ਤੁਸੀਂ ਇਸ ਤੇ ਬੱਤੀ ਪਰਸੈਂਟ ਦਾ ਡਿਸਕਾਊਂਟ ਲਾਓਗੇ ਤਾਂ ਇਹ ਬੈਚ ਲਗਭਗ ਇਕੱਤੀ ਸੌ ਰੁਪਏ ਦਾ ਹੈ, ਲਗਭਗ ਇਕੱਤੀ ਸੌ ਰੁਪਏ ਦਾ ਹੈ ਔਰ ਅਠਾਰਾਂ ਮਹੀਨੇ ਦੀ ਵੈਲਿਡਿਟੀ ਹੈ। ਔਰ ਇਸ ਬੈਚ ਦੇ ਵਿੱਚ ਟੈਸਟ ਸੀਰੀਜ਼ ਵੀ ਇਨਕਲੂਡ ਹੈਗੀ ਆ, ਠੀਕ ਹੈ। ਤਾਂ ਜੋ ਵੀ ਬੱਚਾ ਦੇਖੋ ਇੰਤਜ਼ਾਰ ਕਰ ਰਿਹਾ ਸੀ ਕਿ ਆਫਰ ਆਏਗਾ, ਤਾਂ ਭਾਈ ਆਪਾਂ ਪਹਿਲਾਂ ਹੀ ਲਾਤਾ ਦੋ ਦਿਨ ਪਹਿਲਾਂ, ਠੀਕ ਹੈ। ਕਈ ਬੱਚੇ ਮਤਲਬ ਵੇਟ ਕਰ ਰਹੇ ਸੀਗੇ, ਠੀਕ ਹੈ। ਤਾਂ ਤੁਸੀਂ ਇਹਨੂੰ ਜੁਆਇਨ ਕਰ ਸਕਦੇ ਹੋ ਔਰ ਆਪਣਾ ਜੋ ਵੀ ਤੁਹਾਡਾ ਏਮ ਹੈ ਉਹ ਪੂਰਾ ਕਰ ਸਕਦੇ ਹੋ। ਅਗਰ ਕੱਲਾ ਅੰਕਿਤ ਸਰ ਦੀ ਜੀਕੇ ਕਿਸੇ ਨੇ ਲੈਣਾ ਹੈਗਾ ਤਾਂ ਅੰਕਿਤ ਸਰ ਦੀ ਕੱਲੀ ਜੀਕੇ ਵੀ ਪਈ ਹੈ ਭਾਈ, ਠੀਕ ਹੈ। ਤੁਸੀਂ ਇਹ ਇਹਦਾ ਇਸ ਤੇ ਵੀ ਸੇਮ ਬੱਤੀ ਪਰਸੈਂਟ ਦਾ ਡਿਸਕਾਊਂਟ ਹੈ, ਠੀਕ ਹੈ। ਇਹਦੇ ਵਿੱਚ ਸਾਰੀ ਜੀਐਸ ਕਰਵਾਈ ਜਾਊਗੀ। ਆ ਦੇਖ ਲਓ, polity, history, computer, basic life science, environment, economics, static G K ਔਰ Punjab ਜੀਕੇ ਵਿੱਚ history of Punjab, geography of Punjab, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਜੀਕੇ ਦੇ ਵਿੱਚ ਕਰਾਈਆਂ ਜਾਣਗੀਆਂ। ਇਹੀ ਚੀਜ਼ ਤੁਹਾਨੂੰ ਇਹਦੇ ਵਿੱਚ ਪੰਜਾਬ ਸਿਲੈਕਸ਼ਨ ਦੇ ਵਿੱਚ ਕਰਵਾਈ ਜਾਊਗੀ। ਅਗਰ ਕੱਲਾ ਕਿਸੇ ਨੇ ਮੈਥ ਲੈਣਾ ਹੈ ਤਾਂ ਮੈਥ ਦੇ ਵਿੱਚ ਕੰਪਲੀਟ ਮੈਥ ਬਿਲਕੁਲ ਬੇਸਿਕ ਲੈਵਲ ਤੋਂ ਸਿੱਖਣਾ ਹੈ ਤਾਂ ਕੱਲਾ ਮੇਰਾ ਮੈਥ ਦਾ ਕੋਰਸ ਵੀ ਹੈ ਔਰ ਇਸ ਤੇ ਵੀ ਬੱਤੀ ਪਰਸੈਂਟ ਦਾ ਡਿਸਕਾਊਂਟ ਹੈ। ਔਰ ਭਾਈ ਇਹ ਜੋ ਡਿਸਕਾਊਂਟ ਹੈਗਾ, ਇਹ ਸਿਰਫ ਦੋ ਦਿਨ ਦੇ ਲਈ ਵੈਲਿਡ ਹੈ। ਆਹ ਆਪਣੀ ਟੈਸਟ ਸੀਰੀਜ਼ ਹੈਗੀ ਆ ਬਈ, ਇਹ ਤੁਸੀਂ ਜ਼ਰੂਰ ਜੁਆਇਨ ਕਰਿਓ। ਇਹਦੇ ਵਿੱਚ ਇੱਕੀ ਹਜ਼ਾਰ ਪਲੱਸ ਕੁਐਸਚਨ ਨੇ, ਠੀਕ ਹੈ। ਔਰ ਇਸ ਤੇ ਡਿਸਕਾਊਂਟ ਨਹੀਂ ਲਾਉਂਦੇ ਹੁੰਦੇ ਭਾਈ ਅਸੀਂ, ਠੀਕ ਹੈ। ਤਾਂ ਕੋਰਸਸ ਤੇ ਹੈਗਾ ਡਿਸਕਾਊਂਟ, ਜਿਵੇਂ ਪੰਜ ਸੌ ਰੁਪਏ ਦੀ ਟੈਸਟ ਸੀਰੀਜ਼ ਹੈ, ਇਸ ਤੇ ਨਹੀਂ ਹੈ। ਤਾਂ ਕਈ ਬੱਚੇ ਇਹਨਾਂ ਦਾ ਵੀ ਪੁੱਛਦੇ ਆ। ਸੋ thank you so much Bhai and best of luck. ਆਉਣ ਵਾਲਾ ਸਾਲ ਤੁਹਾਡੇ ਲਈ ਜ਼ਰੂਰ ਖੁਸ਼ੀਆਂ ਲੈ ਕੇ ਆਊਗਾ ਭਾਈ, ਇਹੀ ਰੱਬ ਅੱਗੇ ਆਪਾਂ ਅਰਦਾਸ ਕਰਦੇ ਹਾਂ। Thank you.